ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦਿਖਾਉਣੇ ਆ ਜਿਹੜੀ ਪੱਠਿਆਂ ਦੇ ਵਿੱਚ ਨਾ ਮਤਲਬ ਆਪਾਂ ਸਰੋਂ ਬੀਜਣੀ ਹੁੰਦੀ ਹੈਗੀ, ਵਿੱਚ ਪੱਠਿਆਂ ਦੇ ਜੇ ਜ਼ਿਆਦੇ ਪਾ ਦਿੰਦੇ ਆ ਨਾ, ਅੱਗੇ ਵੀ ਉਹ ਸਰੋਂ ਹੀ ਜ਼ਿਆਦੇ ਹੋ ਜਾਂਦੀ ਆ ਤੇ ਫਿਰ ਮੁੜ ਕੇ ਜ਼ਮੀਨ ਦੇ ਵਿੱਚ ਨਾ ਦਿੱਕਤ ਆ ਜਾਂਦੀ ਆ। ਇਹ ਆਪਾਂ ਪਾਸੇ-ਪਾਸੇ ਓੜਾ ਕੱਢਣਾ ਹੈਗਾ, ਨਾਲ ਸਿੱਟਦੇ ਉਹਨੂੰ ਫੁੱਟ ਫੁੱਟ 2-2 ਫੁੱਟ ਤਾਈਂ ਖਿੱਲਰ ਜਾਂਦੀ ਆ। ਵੈਸੇ ਉੱਤੇ ਹੀ ਦਾਣਾ ਦਾਣਾ ਖਿੱਲਰ ਜੇ ਨਾ ਤੇ ਉੱਗ ਆਉਂਦੀ ਹੁੰਦੀ ਹੈ, ਡੂੰਘੀ ਦੀ ਲੋੜ ਨਹੀਂ ਹੁੰਦੀ। ਤੇ ਆ ਅਸੀਂ ਪੈਪ ਬਣਾਈ ਆ ਇੱਕ, ਆਹ ਦੇਖੋ ਇਸ ਤਰ੍ਹਾਂ, ਇਹ ਨਾਂ ਰੱਖਿਆ ਸੀ ਜ਼ੀਰੋ ਡਰਿੱਲ। ਆਹ ਬਣਾਈ ਹੈ ਇਸ ਤਰ੍ਹਾਂ ਕਰਕੇ ਨਾ ਇਹ ਪੈਪ ਨੂੰ ਹੀ, ਕਿਉਂਕਿ ਇਹ ਪੋਲੇ ਥਾਂ 'ਚ ਆਪਾਂ ਮਾੜਾ ਮਾੜਾ ਹੀ ਬਸ ਐਵੇਂ ਮਿੱਟੀ ਦੇ ਵਿੱਚ ਨਾ ਇਸ ਤਰ੍ਹਾਂ ਕਰਕੇ ਐਂ ਕਰਕੇ ਤੇ ਬੀਜ ਪਾਉਂਦੇ ਜਾਵਾਂਗੇ, ਨਾਲ ਨਾਲ ਨਾ ਓੜਾ ਹੋ ਜਾਊਗਾ ਤੇ ਫਿਰ ਪੱਠੇ ਵੱਢਣ 'ਚ ਦਿੱਕਤ ਨਹੀਂ ਆਉਂਦੀਗੀ। ਵਿੱਚ ਆਪਾਂ ਐਤਕੀ ਘੱਟ ਪਾਵਾਂਗੇ ਤੇ ਵੱਟਾਂ ਤੇ ਸਰੋਂ ਛੱਡ ਦੇਈਦੀ ਹੈਗੀ, ਚੱਲ ਆਪਦੇ ਨਾ ਦੋ ਘਾਣੀਆਂ ਜੋਗੀ ਹੋ ਜਾਂਦੀ ਹੈਗੀ। ਤੇ ਉਹ ਹੁਣ ਤੁਹਾਨੂੰ ਵਿਖਾਉਣੇ ਆ ਵੀ ਇਹ ਕਿਵੇਂ ਰਹਿੰਦਾ ਪ੍ਰੋਗਰਾਮ ਇਹਦੇ ਨਾਲ ਬੀਜ ਕੇ। ਉਹੀ ਪੋਰ ਵਾਲਾ ਸਿਸਟਮ ਜਿਵੇਂ ਆਪਾਂ ਪੋਰ 'ਚ ਉਹ ਕਰਦੇ ਆ, ਬਸ ਇਸ ਤਰ੍ਹਾਂ ਕਰਨਾ, ਉਧਰਲੇ ਪਾਸੇ ਆ ਇਸ ਤਰ੍ਹਾਂ ਕਰਕੇ ਤੇ ਬੀਜ ਪਾਉਂਦੇ ਜਾਣਾ ਤੇ ਆਹ ਸਾਈਡ ਆਊਗੀ ਇਧਰੋਂ। ਪਹਿਲਾਂ ਐਂ ਕਰਦੇ ਜਾਈਏ, ਐ ਵੇਖ ਲੈ ਬਸ ਜਿੱਧਰੋਂ ਹੱਥ ਦਾ ਆਪਦਾ ਹਿਸਾਬ ਕਿਤਾਬ ਸਹੀ ਹੋਵੇ ਨਾ ਤੇ ਦਾਣਾ ਦਾਣਾ ਆਪਾਂ ਪਾਉਂਦੇ ਜਾਵਾਂਗੇ। ਤੇ ਆਹ ਥੱਲੇ ਥੱਲੇ ਨਾ ਇਸ ਥਾਂ ਤੇ ਆਪਾਂ ਰੱਖਣੀ ਆ ਇਹ ਬਾਹਲੀ ਤਾਂ ਇੱਥੇ ਤਾਂ ਮੂਲੀਆਂ ਦਾ ਅੱਗੇ ਓੜਾ ਕੱਢਿਆ ਇਸੇ ਨਾਲ ਹੀ ਆਪਾਂ, ਤੇ ਇਸ ਤਰ੍ਹਾਂ ਕਰਕੇ ਤੇ ਦਾਣੇ ਥੋੜ੍ਹੇ ਜਿਹੇ ਘੱਟ ਹੀ ਰੱਖਣੇ ਚਾਹੀਦੇ ਨਾ ਹੱਥ 'ਚ। ਚਲੋ ਵਾਹਿਗੁਰੂ, ਚੱਲ ਜੀ ਇਸ ਤਰ੍ਹਾਂ ਕਰਕੇ ਨਾ ਬਸ ਇਹ ਐਂ ਪਾਉਂਦੇ ਜਾਣਾ। ਤੇ ਬੜਾ ਆਪਾਂ ਇਹਨੂੰ ਡੂੰਘਾ ਤਾਂ ਲਾਉਣਾ ਹੀ ਨਹੀਂਗਾ, ਨਾ ਹੀ ਇਹ ਜ਼ਿਆਦਾ ਡੂੰਘਾ ਲੱਗਦਾ। ਇਹ ਬਸ ਜਿੱਥੇ ਜਿੱਥੇ ਓੜਾ ਆਇਆ ਤੇ ਉੱਥੇ ਉੱਥੇ ਉੱਗੂਗੀ, ਫਿਰ ਅਸੀਂ ਉਹ ਵੀ ਆਪਾਂ ਵਿਖਾਵਾਂਗੇ। ਤੇ ਐਂ ਬਸ ਪਾਉਂਦਾ ਆਵੇ ਨਾਲ ਨਾਲ ਸਾਰੇ ਨਾ ਚਾਰ ਚੁਫੇਰੇ ਇਹਦੇ ਜਿੰਨੀ ਕੁ ਹੋ ਜੂਗੀ। ਇਹ ਫਿਰ ਬਾਹਲੇ ਨਾ ਇੱਥੇ ਵੱਢਣ 'ਚ ਮੁੜ ਕੇ ਦਿੱਕਤ ਆਉਂਦੀ ਯਾਰ, ਜਾਂ ਜਿਵੇਂ ਆਪਾਂ ਦਾਤਰ ਦੂਤਰ ਨਾਲ ਵੱਢਦੇ ਆ ਤਾਂ ਉਹਦੇ ਨਾਲ ਹੋਰ ਜ਼ਿਆਦਾ ਨਹੀਂ ਤਾਂ ਫਿਰ ਔਖਾ ਹੋ ਜਾਂਦਾ ਗਾ। ਆਪਣਾ ਇਹ ਡਿੱਗਣਾ ਬਸ ਉੱਥੇ ਹੀ ਉੱਗਣਾ ਗਾ, ਨਾਲੇ ਮਾੜੀ ਮਾੜੀ ਮਿੱਟੀ ਆ ਜਾਂਦੀ ਆ ਇਹਦੇ ਤੇ। ਤੇ ਜਗਾੜਮੈਂਟ ਵਧੀਆ। ਅਸੀਂ ਤਾਂ ਜਿਵੇਂ ਨਾ ਉਹ ਸਬਜ਼ੀ ਲਾਉਣੇ ਆਗੇ, ਧਨੀਆ ਬੀਜਣਾ ਤੇ ਜਾਂ ਮੂਲੀਆਂ ਵਗੈਰਾ ਤੇ ਸ਼ਲਗਮ ਵੀ ਆਪਾਂ ਐਵੇਂ ਆ ਅੱਗੇ ਊੜਾ ਊੜਾ ਇੱਥੇ ਆ ਨਾ, ਅੱਗੇ ਮੂਲੀਆਂ ਦਾ ਕੱਢਿਆ ਤੇ ਇੱਕ ਸ਼ਲਗਮਾਂ ਦਾ ਕੱਢਿਆ ਸੀਗਾ ਤੇ ਆ ਥੱਲੇ ਇਹਦਾ ਆ ਜਾਊਗਾ। ਤੇ ਵਧੀਆ ਜਗਾੜਮੈਂਟ ਆ ਯਾਰ, ਇਹ ਤੇ ਲੱਗਦਾ ਕੁਛ ਨਹੀਂ ਆ। ਗਰਮ ਕਰਕੇ ਮਾੜਾ ਇਹਨੂੰ ਪੈਪ ਹੋਵੇ ਹਾਰਡ, ਜਿਹੜੀ ਮਤਲਬ ਟੂਟੀ ਵਾਲੀ ਪੈਪ ਹੁੰਦੀ ਆ ਉਹ ਹੋਵੇ ਤਾਂ ਵਧੀਆ, ਨਹੀਂ ਤਾਂ ਬਿਜਲੀ ਫਿਟਿੰਗ ਵਾਲੀ ਆ ਵੈਸੇ ਆਪਣੇ ਤਾਂ ਆਹ ਥੱਲੇ ਵੀ ਤੇ ਉੱਤੇ ਵੀ ਆਹੀ ਆ। ਬਸ ਐਂ ਕਰਕੇ ਤੇ ਵਧੀਆ ਜੁਗਾੜ ਆ ਜਾਂਦਾ। ਮੇਥੀ ਬੀਜਣੀ ਆ ਤੇ ਉਹ ਫਿਰ ਉਹ ਥੱਲੋਂ ਆਹ ਲਾ ਲਈਦਾ ਇੰਨਾ ਕੁ ਹੱਥ 'ਚ ਹੀ ਫੜ ਕੇ ਨਾ, ਇੱਥੇ ਆਹੀ ਆਹ ਪੋਰ ਜਿਹਾ ਨਾ ਇੱਥੇ ਲਾ ਲਈਦਾ ਤੇ ਉਹਦੇ ਨਾਲ ਫਿਰ ਥੱਲੇ ਬਹਿ ਕੇ ਤੇ ਓੜੇ ਕੱਢੀ ਜਾਂਦਾ। ਓੜਿਆਂ ਦੇ ਵਿੱਚ ਮੇਥੇ ਹੋ ਗਏ, ਮੇਥੀ ਹੋ ਗਈ, ਵਧੀਆ ਹੋ ਜਾਂਦੇ, ਨਾਲੇ ਵਿੱਚੋਂ ਘਾਹ ਘੂਹ ਕੱਢਣਾ ਸੌਖਾ ਹੋ ਜਾਂਦਾ ਗਾ।
ਤੇ ਆਹ ਦੇਖੋ, ਹੁਣ ਇੱਧਰ ਆ ਜਾਊਗਾ ਨਾਲ ਓੜਾ। ਤੇ ਆਹ ਆਪਾਂ ਜਮੀ ਵਾਸਤੇ ਵੀ ਨਾ ਪਹਿਲਾਂ ਓੜੇ ਮਾਰੇ ਆ, ਹੁਣ ਅਸੀਂ ਪਾਣੀ 'ਚ ਸਿੱਟਾ ਦਿੰਨੇ ਹੁੰਨੇ ਆ, ਵੱਤਰ ਹੈ ਨਹੀਂ ਸੀ, ਨਹੀਂ ਤਾਂ ਮਸ਼ੀਨ ਨਾਲ ਬੀਜ ਦੇਈਦੀ ਹੈਗੀ। ਤੇ ਆਹ ਹਲ ਨਾ ਮਤਲਬ ਥੋੜੀ ਟਾਪ ਲਿੰਕ ਕੱਸ ਕੇ ਮਾੜੇ ਮਾੜੇ ਲਾ ਕੇ ਤੇ ਹੌਲੀ ਹੌਲੀ ਟਰੈਕਟਰ ਨੂੰ ਤੋਰੀ ਜਾਵੇ ਤੇ ਐਂ ਓੜੇ ਬਣ ਜਾਂਦੇ ਆ ਹਲਾਂ ਦੇ ਨਾਲ ਹੀ, ਮਸ਼ੀਨ ਪਾਉਣ ਦੀ ਲੋੜ ਨਹੀਂ। ਅੱਗੇ ਆਪਾਂ ਕਈ ਵਾਰੀ ਮਸ਼ੀਨ ਫੇਰ ਲਈਦੀ ਸੀਗੀ ਤੇ ਉਹ ਇਸ ਤਰ੍ਹਾਂ ਹੌਲੀ ਹੌਲੀ ਕਰੀ ਜਾਵੇ, ਮਗਰਲੇ ਹਲ ਥੋੜੇ ਜਿਹੇ ਚੱਕੇ ਜਾਣ, ਕਸਿਆ ਹੋਵੇ ਨਾ ਟਾਪ ਲਿੰਕ ਨੂੰ ਥੋੜਾ ਜਿਹਾ, ਤੇ ਐਂ ਓੜੇ ਮਾਰ ਲਈਦੇ। ਹੁਣ ਪਾਣੀ ਲਾਵਾਂਗੇ ਤੇ ਲਾ ਕੇ ਫਿਰ ਤੁਹਾਨੂੰ ਦਿਖਾਵਾਂਗੇ ਤੇ ਜਮੀ ਦਾ ਛਿੱਟਾ ਮਾਰਾਂਗੇ। ਇਹ ਵੀ ਆਪਾਂ ਜਵਾਰ ਐਡਵਾਂਟਾ ਦੀ ਬੀਜਦੇ ਨੇ, ਐਤਕੀ ਜਮੀ ਐਡਵਾਂਟਾ ਦੀ ਜਿਹੜੀ ਕੈਂਟ ਆਉਂਦੀ ਆ ਨਾ ਹਿਸਾਰ ਵਾਲਿਆਂ ਦੀ, ਤੇ ਉਹ ਵੀ ਬੀਜਣਾ ਆਪਾਂ, ਤੇ ਉਹਦਾ ਵੀ ਰਿਜ਼ਲਟ ਤੁਹਾਨੂੰ ਵਿਖਾਵਾਂਗੇ, ਰੱਬ ਸੁੱਖ ਰੱਖੇ। ਤੇ ਆਹ ਹੁਣ ਕਰਕੇ ਨਾ ਪਾਣੀ ਛੱਡਦੇ ਆਪਾਂ ਲਾ ਕੇ ਸਰੋਂ। ਆਹ ਵੇਖ, ਇਹ ਨਾ ਐਂ ਬਸ ਕਰਦਾ ਵੇ ਤੇ ਮੁੱਢ ਚ ਇਹਦੇ ਥੱਲੇ ਆਵੇ ਵੱਟ ਦੇ, ਬਸ ਉੱਤੇ ਆ ਉੱਤੇ ਮੂਲੀਆਂ ਮਾਲੀਆਂ ਰਹਿ ਜਾਂਦੀਆਂ। ਜਦੋਂ ਸਾਰਾ ਕੁਝ ਇੱਕ ਮਿੱਕ ਖਿਚੜੀ ਜੀ ਬਣ ਜਾਂਦੀ ਹੈ ਨਾ, ਉਹਦੇ ਚੋਂ ਨਾ ਤਾਂ ਜਦੋਂ ਸਰੋਂ ਨਾਲ ਹੁੰਦੀ ਆ ਉੱਥੇ ਮੂਲੀਆਂ ਨਹੀਂ ਹੋਣ ਦਿੰਦੀਆਂ, ਐਂ ਓੜਾ ਜਿਹਾ ਬਣ ਜਾਂਦਾ। ਫਿਰ ਵੱਢਣ ਵੇਲੇ ਵੀ ਨਾ ਇਹ ਭਾਵੇਂ ਛੱਡ ਦੇ ਤੇ ਕੋਈ ਦਿੱਕਤ ਨਹੀਂ ਇਹਦੇ ਚ ਆਉਂਦੀ ਗੀ। ਤੇ ਬਸ ਐਂ ਕਰਕੇ ਤੇ ਆਪਦਾ ਥੋੜਾ ਥੋੜਾ ਐਂ ਨਾ ਹੱਥ ਨੂੰ ਐਂ ਹਿਲਾਉਂਦਾ ਜਾਵੇ ਤੇ ਐਂ ਮਾੜੀ ਮਾੜੀ ਮਿੱਟੀ ਦੇ ਵਿੱਚ ਇਸ ਤਰ੍ਹਾਂ ਆਉਂਦਾ ਰਹਿੰਦਾ ਗਾ। ਆ ਦਿਖਾ ਨਾ ਇਹਨੂੰ।
ਦਿਖਾਈ ਆ।
ਤੇ ਆਹ ਵੇਖੋ, ਉਹ ਜਿਹੜਾ ਪਿੱਛੇ ਓੜਾ ਲੱਗਦਾ ਨਾ ਮਗਰਲੇ ਪਾਸੇ ਦੀ ਐਂ ਦਿਸੂਗਾ, ਬਸ ਇੰਨਾ ਇੰਨਾ ਇਹ ਲੱਗਣਾ ਚਾਹੀਦਾ ਗਾ, ਐ ਇੰਨਾ ਇੰਨਾ ਬਸ ਐ, ਬਸ ਇੱਕ ਥਾਂ ਇਹ ਆਊਗੀ ਜਿਹੜੀ ਆਊਗੀ ਨਾ, ਕਿਤੇ ਮਾੜਾ ਮੋਟਾ ਬਾਹਰ ਵੀ ਰਹਿ ਜੂ ਨਾ ਵੀ ਤਾਂ ਕੋਈ ਇਹਦਾ ਚੱਕਰ ਨਹੀਂ ਹੁੰਦਾਗਾ। ਇਹਦਾ ਪਾਣੀ ਲਾ ਕੇ ਇਹਨੇ ਬਸ ਉੱਗਣਾ, ਇਹ ਤਰਦੀ ਤੁਰਦੀ ਨਹੀਂ ਗੀ। ਇਹਨੂੰ ਆਪਾਂ ਦਵਾਈ ਲਾਈ ਹੈਗੀ, ਮੋਨੋ ਲਾਈ ਹੈਗੀ ਯਾਰ। ਇੱਥੇ ਨਾ ਆਪਣੇ ਇਹ ਭੌਣ ਆ ਕੀੜਿਆਂ ਦੇ ਦੋ ਤਿੰਨ, ਤੇ ਜੇ ਉਹ ਨਾ ਲਾਈਏ ਦਵਾਈ ਤਾਂ ਤੜਕੇ ਨੂੰ ਸਾਰਾ ਹੀ, ਚਾਹੇ ਜਮੀ ਆ ਤੇ ਚਾਹੇ ਸਰੋਂ ਆ ਤੇ ਚਾਹੇ ਕਾਸੇ ਦਾ ਬੀਜ, ਤੜਕੇ ਨੂੰ ਸਾਰਾ ਹੀ ਲੈ ਜਾਂਦੇ ਚੁੱਕ ਕੇ। ਤੇ ਉਹ ਦਵਾਈ ਲਾਈ ਆ ਉਹਦੇ ਨਾਲ ਥੋੜੀ, ਨਾਲੇ ਤਾਂ ਇਹ ਗਿੱਲੀ ਜੀ ਹੋ ਗਈ ਤੇ ਫਿਰ ਤਰਦੀ ਵੀ ਨਹੀਂ ਗੀ। ਵੈਸੇ ਵੀ ਸਰੋਂ ਨਾ ਜਿਹੜਾ ਚੰਗਾ ਬੀਜ ਉਹ ਤਰਦਾ ਨਹੀਂ ਹੁੰਦਾ ਪਾਣੀ 'ਚ, ਤੇ ਜਿਹੜਾ ਹਲਕਾ ਬੀਜ ਹੁੰਦਾ ਗਾ ਉਹ ਸਗੋਂ ਤਰਿਆ ਹੀ ਚੰਗਾ ਹੈਗਾ, ਕਿਉਂਕਿ ਉਹਨੇ ਉੱਗਣਾ ਤਾਂ ਹੁੰਦਾ ਨਹੀਂ ਹੈ। ਜੇ ਉੱਗਰਿਆ ਵੀ ਤਾਂ ਐਵੇਂ ਮਰਿਆ ਜਾ ਨਾ, ਪੱਤੇ ਜੇ ਦੋ ਕੱਢ ਕੇ ਤੇ ਉਹਨੇ ਸੁੱਕ ਜਾਣਾ ਹੁੰਦਾ ਗਾ।